Question.
Yes.
Would you rather watch your parents have every day for the rest of your life?
वो क्या हो गया Ranveer भाई को?
Or would you join in once and stop it forever?
Ranveer ਦੇ ਬਿਆਨ ਤੇ ਹੰਗਾਮਾ, India's Got Talent ਦਾ ਵਿਵਾਦਤ ਐਪੀਸੋਡ ਹੋਇਆ ਬਲੌਕ। ਤੁਸੀਂ ਦੇਖ ਰਹੇ ਹੋ ਜੀ ਬਾਲੀਵੁੱਡ ਤੇ ਬਾਲੀਵੁੱਡ ਦੀ ਅਪਡੇਟਸ ਦੇ ਨਾਲ ਭਰਿਆ ਸ਼ੋਅ navenakore। Comedian Samay Raina ਦੇ ਸ਼ੋਅ India's Got Talent ਨੂੰ ਲੈ ਕੇ ਹਰ ਪਾਸੇ ਹੰਗਾਮਾ ਮਚਿਆ ਹੋਇਆ ਹੈ। ਸਰਕਾਰ ਦੇ ਆਦੇਸ਼ ਮਗਰੋਂ YouTube ਤੇ India's Got Talent ਦੇ ਉਸ ਐਪੀਸੋਡ ਨੂੰ ਬਲੌਕ ਕਰ ਦਿੱਤਾ ਗਿਆ, ਜਿਸ ਦੇ ਵਿੱਚ Ranveer allahbadia ਦੀ ਅਸ਼ਲੀਲ ਅਤੇ ਇਤਰਾਜ਼ਯੋਗ ਟਿੱਪਣੀਆਂ ਸਨ। ਅਧਿਕਾਰੀਆਂ ਨੇ ਮੰਗਲਵਾਰ ਨੂੰ ਇਸ ਦੀ ਜਾਣਕਾਰੀ ਦਿੱਤੀ ਹੈ। ਸੂਚਨਾ ਅਤੇ ਪ੍ਰਸਾਰਣ ਮੰਤਰਾਲਾ ਦੀ ਸੀਨੀਅਰ ਸਲਾਹਕਾਰ ਕੰਚਨ ਗੁਪਤਾ ਨੇ ਸੋਸ਼ਲ ਮੀਡੀਆ ਮੰਚ X ਤੇ ਇੱਕ ਪੋਸਟ ਦੇ ਵਿੱਚ ਇਹ ਕਿਹਾ ਹੈ ਕਿ Ranveer allahbadia ਦੀਆਂ ਇਤਰਾਜ਼ਯੋਗ ਟਿੱਪਣੀਆਂ ਵਾਲੇ India's Got Talent episode ਨੂੰ ਭਾਰਤ ਸਰਕਾਰ ਦੇ ਆਦੇਸ਼ ਮਗਰੋਂ YouTube ਤੇ ਬਲੌਕ ਕਰ ਦਿੱਤਾ ਗਿਆ। ਦਰਅਸਲ ਕਾਮੇਡੀਅਨ ਕਲਾਕਾਰ samay Raina ਨੇ YouTube reality show India's Got Talent award ਦੇ ਵਿੱਚ ਮਾਤਾ-ਪਿਤਾ ਅਤੇ ਯੌਨ ਸੰਬੰਧਾਂ ਨੂੰ ਲੈ ਕੇ Ranveer allahbadia ਦੀ ਵਿਵਾਦਪੂਰਨ ਟਿੱਪਣੀ ਮਗਰੋਂ ਹਰ ਪਾਸੇ ਆਲੋਚਨਾ ਦਾ ਸਾਹਮਣਾ ਕਰਨਾ ਪਿਆ। ਸੋਸ਼ਲ ਮੀਡੀਆ ਤੇ ਟਿੱਪਣੀ ਵਿਆਪਕ ਤੌਰ ਤੇ ਪ੍ਰਸਾਰਿਤ ਕੀਤੀ ਗਈ ਸੀ। Ranveer ਦੇ ਇਸ ਬਿਆਨ ਨੂੰ ਲੈ ਕੇ ਵਿਵਾਦ ਖੜਾ ਹੋ ਗਿਆ। ਇਸ ਮਾਮਲੇ 'ਚ Ranveer allahbadia ਦੇ ਨਾਲ-ਨਾਲ ਸੋਸ਼ਲ ਮੀਡੀਆ ਇਨਫਲੂਐਂਸਰ ਅਪੂਰਵਜਾ ਮਖੀਜਾ, ਕਾਮੇਡੀਅਨ samay Raina ਅਤੇ India's Got Talent ਦੇ ਪ੍ਰਬੰਧਕਾਂ ਖਿਲਾਫ ਲਿਖਤੀ ਸ਼ਿਕਾਇਤ ਦਰਜ ਕਰਵਾਈ ਗਈ। ਵਿਵਾਦ ਵਧਣ ਮਗਰੋਂ Ranveer allahbadia ਨੇ ਮਾਫੀ ਮੰਗ ਲਈ। ਉਹਨਾਂ ਨੇ ਕਿਹਾ ਕਿ ਮੇਰਾ ਕਮੈਂਟ ਗਲਤ ਸੀ, ਕਾਮੇਡੀ ਮੇਰਾ ਸ਼ੌਕ ਨਹੀਂ ਹੈ, ਮੈਂ ਗਲਤੀ ਕੀਤੀ ਤੇ ਮੈਂ ਇਸ ਦੇ ਲਈ ਮਾਫੀ ਵੀ ਮੰਗਦਾ ਹਾਂ।